ਲੋ ਜੀ, ਸਾਰੇ ਜਣਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, Dhillon Farm house. ਤੇ ਅੱਜ ਹੈਗੀ ਆ 15 ਤਰੀਕ, ਦੂਜਾ ਮਹੀਨਾ। ਹੋਗੀ ਬੈਠੀ ਆ। ਸਵੇਰ ਦਾ ਟਾਈਮ ਆ, ਕੰਮ ਕੁਮ ਆਪਾਂ ਨਿਬੇੜ ਲਏ। ਅੱਜ ਮੇਰੇ ਦੀਦੀ ਆ ਰਹੇ ਨੇ ਘਰੇ। ਮੇਰੇ ਦੀਦੀ ਬਿਮਾਰ ਸੀਗੇ, ਜਗਦੀਪ ਦੀਦੀ, ਤੇ ਉਹ ਛੋਟੂ ਜਿਹਾ ਵੀ ਬਿਮਾਰ ਹੈ, ਤਾਂ ਫਿਰ ਉਹ ਥੌਲਾ ਕਰਵਾਉਣ ਜਾ ਰਹੇ ਸੀ। ਫਿਰ ਉਹ ਕਹਿੰਦੇ ਵੀ ਆਂਦੇ ਆਂਦੇ ਅਸੀਂ, ਹਾਂ, ਬਾਲਟੀ ਠੀਕ ਹੈ, ਓਕੇ। ਤੇ ਫਿਰ ਉਹ ਦੀਦੀ ਕਹਿੰਦੇ ਵੀ ਚੱਲ, ਅਸੀਂ ਕਿਹਾ ਵੀ ਚੱਲ ਆਂਦੇ ਆਂਦੇ ਆਪਾਂ ਮਿਲ ਆਉਂਦੇ ਹਾਂ ਘਰੇ, ਤਾਂ ਕਰਕੇ ਫਿਰ ਦੀਦੀ ਆ ਰਹੇ ਨੇ। ਫਿਰ ਮੇਰੀ ਸਲਾਹ ਸੀਗੀ ਵੀ ਮੈਂ ਦੀਦੀ ਵਾਸਤੇ ਨਾ ਕੁਛ ਵਧੀਆ ਜਿਹਾ ਖਾਣ ਨੂੰ ਬਣਾਵਾਂ, ਤੇ ਅੱਜ ਇੱਕ ਜਣੇ ਹੋਰ ਆ ਰਹੇ ਨੇ, ਉਹ ਸਰਪ੍ਰਾਈਜ਼ ਸਭ ਲਈ। ਤਾਂ ਹੀ ਮੈਂ ਤਿਆਰ ਤਿਉਰ ਹੋ ਗਈ, ਮੰਮਾ ਵੀ ਤਿਆਰ ਹੋਏ, ਮੰਮਾ ਨਹਾ ਰਹੇ ਨੇ ਬਸ। ਮੈਂ ਤਾਂ ਆਪਣਾ ਹੀ ਰੈੱਡ ਸੂਟ ਪਾਉਂਦੀ ਆ, ਮੈਨੂੰ ਵਧੀਆ ਲੱਗਦਾ ਯਾਰ। ਚਲੀਏ? ਚਲੋ, ਅਸੀਂ ਆਲੂ ਪੱਟ ਕੇ ਲੈ ਕੇ ਆਨੇ ਆ। ਆਲੂ ਨੂੰ ਉਬਾਲ ਕੇ ਉਹਨਾਂ 'ਚ ਬ੍ਰੈਡਾਂ 'ਚ ਪਾ ਕੇ ਬਣਾਉਂਗੀ, ਮੈਂ ਦਿਖਾਉਂਗੀ। ਇਹ ਬਹੁਤ ਵਧੀਆ ਚੀਜ਼ ਹੈ, ਛੇਤੀ ਬਣ ਜਾਂਦੀ ਹੈ, ਨਾਲੇ ਟੇਸਟੀ ਹੁੰਦੀ ਹੈ। ਇਹਦਾ ਬਾਹਰਲੀ ਆਂਦੀ ਸੂਜੀ ਹੁੰਦੀ ਹੈ, ਸੂਜੀ ਦੇ ਉੱਤੇ ਉਹਨਾਂ ਨੂੰ ਆਲੂਆਂ ਨੂੰ ਉਹ ਕਰ ਲੈਣਾ ਵਿੱਚ ਪਾ ਕੇ। ਮੈਂ ਤੁਹਾਨੂੰ ਸਭ ਨੂੰ ਦਿਖਾਉਂਗੀ ਵੀ ਕਿਵੇਂ ਕਰਨੀ। ਘਰ ਦੇ ਆਲੂ ਨੇ, ਨਾਲੇ ਬ੍ਰੈਡ ਲਿਆਂਦੇ ਨੇ ਬਸ। ਇੱਧਰ ਹੀ ਚਲੋ। ਬਾਕੀ ਜਿਵੇਂ ਤੁਸੀਂ ਸਾਰਿਆਂ ਨੇ ਸਾਨੂੰ ਪਿਛਲੇ ਵਲੌਗ 'ਚ ਇੰਨਾ ਜ਼ਿਆਦਾ ਪਿਆਰ ਦਿੱਤਾ, ਉਵੇਂ ਅਗਲੇ ਵਲੌਗ 'ਚ ਵੀ ਸਾਨੂੰ ਪਿਆਰ ਦਿੰਦੇ ਰਹਿਓ। ਕਿੱਧਰ ਜੀ? ਮੈਂ ਤਾਂ ਨੀਚੇ ਹੀ ਜਾਊਂਗੀ। ਹੋ ਗਈ ਪਾਸ। ਚੱਕੋ। ਚਲੋ ਜੀ, ਆਲੂ ਤੋੜੀਏ, ਪੱਟੀਏ, ਤੋੜੀਏ, ਆਲੂ ਪੱਟੀਏ। ਆ ਦੇਖੋ ਨਿੰਬੂ ਕਿੱਡੇ ਬੜੇ ਬੜੇ ਨੇ, ਨਿੰਬੂ ਕਿੰਨੇ ਵੱਡੇ ਆ। ਆ ਲਾਏ ਹੋਏ ਨੇ ਆਲੂ।
ਅੱਗੇ ਚਲੋ ਅੱਗੇ।
ਅੱਗੇ।
ਗੱਬੇ ਦੇਖਦੇ ਹਾਂ ਅੱਗੇ ਮੋਟੇ ਜਿਹੇ।
ਆ ਇੱਧਰ ਲਸਣ ਤਾਂ ਸੁੱਕ ਗਿਆ ਸਾਰਾ। ਪਿਆਜ਼ ਆ ਲਾਲ ਆਲੂ ਥੋੜੇ ਹੋਏ ਨੇ ਇਹ 'ਚ, ਨਾਲੇ ਆਪਾਂ ਨੇ ਉਹ ਦਵਾਈ ਜਿਹੀ ਵੀ ਪਾਈ ਸੀ, ਹਨਾ? ਹਾਂ। ਤੇ ਇੱਧਰ ਦੂਜੇ ਆਲੂ ਨੇ, ਚਿੱਟੇ ਆਲੂ ਜਿਹੜੇ ਆਪਾਂ ਲਾਏ ਸੀ ਜਦ। ਆ ਮੈਂ ਬੀਜੀ ਆ ਸਾਰੀ, ਆ ਸਾਰੀ ਮੈਂ ਬੀਜੀ ਆ।
ਤੂੰ ਹੀ ਵੱਢ ਲਈ ਹੁਣ।
ਵੱਢ ਲੂੰ, ਕੋਈ ਨਾ।
ਲੈ ਚੱਕ।
ਠੀਕ ਨੇ। ਆ ਦੇਖੋ, ਐਡੇ ਐਡੇ ਸਾਈਜ਼ ਦੇ ਨੇ। ਲੋ ਜੀ, ਆਲੂ ਪੱਟ ਲਏ ਆਪਾਂ ਨੇ, ਚੱਕੋ ਇਹਨੂੰ ਇੱਕ ਸਾਈਡ ਤੋਂ।
ਬਹੁਤ ਭਾਰੀ ਨੇ।
ਪਲੀਜ਼। ਹੁਣ ਅਸੀਂ ਮੋਟਰ ਤੇ ਹੀ ਇਹਨੂੰ ਉਹ ਕਰ ਲਾਂਗੇ, ਧੋ ਲਾਂਗੇ। ਆ ਥੋੜੇ ਪੱਟ ਲਏ ਬਸ।
ਇੱਧਰ ਉਹ ਹੋਏ ਪਏ ਨੇ ਸਰੋਂ। ਚਲੋ, ਸਾਡਾ ਆ ਗਿਆ ਸਮਰੱਥ। ਸਮਰੱਥ ਸਾਡਾ ਬਿਮਾਰ ਹੈ ਵਿਚਾਰਾ, ਹਨਾ? ਸਮਰੱਥ ਨੂੰ ਮੈਂ ਲੈ ਕੇ ਆਈ ਹਾਂ ਬਾਹਰ। ਫਲਾਵਰ, ਸਮਰੱਥ ਫਲਾਵਰਸ। ਸਾਡਾ ਸਮਰੱਥ ਬਹੁਤ ਬਿਮਾਰ ਹੋ ਗਿਆ ਵਿਚਾਰਾ, ਬਿਮਾਰ, ਬੁਖਾਰ ਬਹੁਤ ਚੜਿਆ, ਵਿਚਾਰੇ ਦਾ ਮੂੰਹ ਵੀ ਉਤਰ ਗਿਆ ਸਾਡੇ ਦਾ। ਵੀ ਆਏ ਸੀਗੇ।
ਸਮਰੱਥ।
ਮੈਂ ਆਪਣੀ ਵੀਡੀਓ ਬਣਾ ਲਈ।
ਬਾਏ।
ਬਾਏ। ਵਿਚਾਰਾ ਬਿਮਾਰ ਆ, ਹਨਾ? ਹਾਂ, ਇਹ ਵਿਚਾਰਾ। ਜਦ ਮੈਂ ਬਾਹਰ ਲੈ ਕੇ ਗਈ, ਫਿਰ ਥੋੜਾ ਖੁੱਲ ਜੇ ਗਿਆ ਸੀਗਾ। ਬਾਏ
ਉਹ ਦੇਖੋ, ਬਾਏ ਕਰੋ।
ਸਮਰੱਥ, ਬਾਏ।
ਓਏ।
ਇਹਦਾ ਧਿਆਨ ਉਧਰ ਹੈ।
ਓ ਬੱਚੀ, ਆ ਦੇਖ। ਉਧਰ ਦੇਖੋ। ਦੇਖੀ, ਉਹਦੇ ਕੰਨੀ ਦੇਖਦਾ।
ਟੀਟੂ।
ਬਾਏ।
ਹਾਂ, ਹੁਣ ਖੁਸ਼ ਹੋ ਗਿਆ।
ਜੀ ਰਾਜੀ ਨਾ।
ਹਾਂ, ਸਹੀ ਗੱਲ ਹੈ। ਬਾਏ।
ਬਾਏ।
ਚਲੋ ਜੀ, ਦੀਦੀ ਹੋਣੀ ਆਏ ਸੀਗੇ, ਉਹ ਬਿਮਾਰ ਸੀਗਾ, ਫਿਰ ਮੇਰਾ ਜੀ ਵੀ ਨਹੀਂ ਕੀਤਾ ਵਲੌਗ ਬਣਾਉਣ ਨੂੰ। ਮੈਂ ਥੋੜਾ ਜਿਹਾ ਉੱਥੇ ਬਣਾਇਆ ਸੀਗਾ ਫੁੱਲਾਂ 'ਚ। ਹੋਰ ਵਿਚਾਰਾ ਕਾਫੀ ਡਾਊਨ ਹੈ।
ਕਹਿੰਦਾ ਬੁਖਾਰ ਨਹੀਂ ਉਤਰਦਾ।
ਹਰਸ਼ ਕਹਿੰਦੀ ਮਾੜਾ ਮਾਮਾ ਜੀ ਨੂੰ ਕਹਿ ਦੋ ਗੇਟ ਗੂਟ ਖੋਲ ਕੇ ਰੱਖਣਾ, ਅਸੀਂ ਆ ਰਹੀ ਹਾਂ ਸਕੂਟਰੀ ਤੇ।
ਪਾਣੀ ਚ ਉਹ ਤੇਲ ਚੋ ਦਿੰਦੇ ਆ। ਉਹ ਤੇਲ ਚੋ ਦਿੰਦੇ ਆ।
ਕਹਿ ਰਹੀ ਸੀ, ਕਹਿੰਦੀ ਮਾਮਾ ਜੀ ਨੂੰ ਕਹੀਂ। ਮੈਂ ਠੀਕ ਆ।
ਆਹ ਕੀਲੀਆਂ ਕੱਢਦਾ।
ਕੱਢ ਦੋ। ਹਰਸ਼ ਆ ਰਹੀ ਆ। ਅਜੇ ਮੈਂਨੇ ਕੁਝ ਨਹੀਂ ਕੀਤਾ, ਦੋ ਕੇਲੇ ਜੇ ਕਰਦੀ ਆ। ਨਹੀਂ, ਉਹ ਜੂਸ ਪਿਲਾ ਦੂੰ ਕੀ ਕੇਲਿਆਂ ਦਾ। ਹਾਂ, ਜੂਸ ਦੋ ਹੈਗੇ, ਉਹੀ ਦੇਣ। ਦੋ ਕੁੜੀਆਂ ਆਟੋ ਚ ਆ ਰਹੀਆਂ ਨੇ, ਦੋ ਕਹਿੰਦੇ ਅਸੀਂ ਸਕੂਟਰੀ ਤੇ ਆ ਰਹੇ, ਕਹਿੰਦੇ ਅਸੀਂ ਕਿਹਾ ਆਪਣਾ ਆਟੋ ਚ ਆਓ, ਬਾਅਦ ਚ ਦੱਸ ਦਿਓ। ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ ਸੀਗਾ ਤੇ ਹੁਣ ਆਪਾਂ ਬਣਾ ਰਹੇ ਇੱਧਰ ਭੁਰਜੀ। ਮਾਮੀ ਹੋਣੀ ਆ ਰਹੇ ਨੇ, ਸਮਰਾਲੇ ਵਾਲੇ ਮਾਮੀ ਭਾਬੀ ਆ ਰਹੇ ਨੇ ਫਸਟ ਟਾਈਮ।
ਮੇਰੀ ਚਾਚੀ ਜੀ।
ਹਾਂਜੀ, ਵੈਸੇ ਉਹਨਾਂ ਨੇ ਕਿਹਾ ਸਾਨੂੰ ਵੀ ਅਸੀਂ ਰੋਟੀ ਨਹੀਂ ਖਾਣੀ, ਅਸੀਂ ਫੁੱਲ ਆਂ, ਬਟ ਮੈਂ ਤਿਆਰੀ ਕਰ ਲਈ ਸੀ। ਫਿਰ ਮੈਨੂੰ ਆ ਵੀ ਚਾਹੇ ਇੱਕ ਇੱਕ ਰੋਟੀ ਖਾਣ, ਮੈਂ ਇੱਕ ਇੱਕ ਰੋਟੀ ਖਵਾਵਾਂ, ਬਟ ਮੈਂ ਰੋਟੀ ਖਵਾਉਂਗੀ ਉਹਨਾਂ ਨੂੰ, ਕਿਉਂਕਿ ਫਸਟ ਟਾਈਮ ਆ ਰਹੇ ਨੇ, ਹਨਾ, ਹੁੰਦੀ ਹੈ ਰੋਟੀ। ਮੈਂ ਕਿਹਾ ਚਾਹੇ ਮੈਂ ਅੱਧੀ ਅੱਧੀ ਰੋਟੀ ਖਾ ਲੈਣੀ, ਖਾਣੀ ਓ ਖਾਣੀ ਆ। ਬਾਕੀ ਅਸੀਂ ਰੈਡੀ ਸਮਾਨ ਸਾਰਾ ਤਿਆਰ ਕਰ, ਸਾਨੂੰ ਸਵੇਰੇ ਹੀ ਫੋਨ ਆ ਗਿਆ ਸੀ, ਅਸੀਂ ਸਵੇਰ ਦੇ ਫਿਰ ਉਹੀ ਕੰਮ ਕਰ ਰਹੇ, ਤਾਂ ਕਰਕੇ ਟਾਈਮ ਜਿਹਾ ਨਹੀਂ ਲੱਗਿਆ ਮੇਰਾ ਵੀਡੀਓ ਪ੍ਰੋਪਰਲੀ ਬਣਾਉਣ ਨੂੰ, ਹਨਾ।
ਮੈਨੂੰ ਹਿਚਕੀਆਂ ਲੱਗ ਗਈਆਂ।
ਨਵੂ ਨੂੰ ਹਿਚਕੀਆਂ ਲੱਗ ਗਈਆਂ।
ਪਤਾ ਨਹੀਂ ਕੌਣ ਮੈਨੂੰ ਯਾਦ ਕਰ ਰਿਹਾ।
ਮਾਮੀ ਜੋ ਯਾਦ ਕਰ ਰਹੇ ਹੋਣਗੇ ਵੀ ਨਵੂ ਦੇ ਚਾਕਲੇਟਸ ਲੈ ਲਓ।
ਹਾਂ, I am thinking that only.
ਬਾਕੀ ਹਾਂਜੀ, ਬਾਕੀ ਭਾਬੀ ਹੋਣੀ ਆਣਗੇ ਹਨਾ, ਆਪਾਂ ਵਲੌਗ ਵਗੈਰਾ ਸਾਰਾ ਬਣਾਵਾਂਗੇ, ਵਧੀਆ ਸ਼ੂਟ ਕਰਾਂਗੇ ਹਨਾ।
ਉਹ ਹੁਣ ਤੁਰੇ ਨੇ।
ਇੱਕ ਆਪਾਂ ਸਬਜ਼ੀ ਬਣਾ ਰਹੇ ਹਾਂ ਤੇ ਇੱਕ ਆਪਾਂ ਨੇ ਬਣਾਈ ਆ ਆਲੂ ਮਟਰ, ਠੀਕ ਹੈ। ਇੱਕ ਭੁਰਜੀ ਹੋ ਜੂਗੀ, ਸਬਜ਼ੀ ਹੋ ਜੂਗੀ, ਇੱਕ ਆਲੂ ਮਟਰ ਹੋ ਜਾਣਗੇ। ਬਾਕੀ ਅਸੀਂ ਪਹਿਲਾਂ ਦਹੀਂ ਲੈ ਕੇ ਆ ਰਹੇ ਸੀਗੇ, ਫਿਰ ਉਹ ਕਹਿੰਦੇ ਵੀ ਅਸੀਂ ਖਾਣਾ ਨਹੀਂ ਹੈਗਾ, ਤਾਂ ਫਿਰ ਆਪਾਂ ਉਹ ਚੀਜ਼ ਕੈਂਸਲ ਕਰਤੀ ਹੈ, ਨਾਲ ਆਪਾਂ ਦੁੱਧ ਦੇ ਦਾਂਗੇ ਹਨਾ, ਕਿ ਮਿੱਠਾ ਵੀ ਹੈਵੀ ਹੋ ਜਾਊਗਾ, ਤਾਂ ਮਾੜਾ ਮਾੜੀ ਆਹੀ ਖਾ ਲੈਣ, ਸਾਨੂੰ ਉਹੀ ਵਧੀਆ ਹੈ ਹਨਾ।
ਤੇ ਬਾਕੀ ਅੱਗੇ ਬਹੁਤ ਸੋਹਣੇ ਸੋਹਣੇ ਵਲੌਗਸ ਆਣਗੇ, ਸਾਰੇ ਵਲੌਗਸ ਜ਼ਰੂਰ ਦੇਖਿਓ। ਬਾਕੀ ਇੱਕ ਅਸੀਂ ਬਹੁਤ ਵਧੀਆ ਵਲੌਗ ਬਣਾਉਣਾ ਹੈ, ਸੋ ਦੇਖ ਰਹੇ ਹਾਂ ਉਹ ਵੀ ਕਦੋਂ ਬਣਾਈਏ। ਟਾਈਮ ਦਾ ਹੀ ਨਹੀਂ ਲੱਗ ਰਿਹਾ, ਕਦੇ ਕੋਈ ਆ ਜਾਂਦਾ ਘਰੇ, ਕਦੇ ਕੋਈ, ਬਸ ਉਹਦੇ ਵਿੱਚ ਹੀ ਬਿਜ਼ੀ ਰਹਿੰਦੇ ਆ। ਅੱਜ ਜਗਦੀਪ ਦੀਦੀ ਆਏ ਸੀਗੇ, ਵਿਚਾਰੇ ਉਹ ਬਿਮਾਰ ਸੀਗੇ, ਫਿਰ ਮੈਂ ਉਹਨਾਂ ਦੇ ਇੰਨਾ ਵਲੌਗ ਨਹੀਂ ਬਣਾਇਆ ਤੇ ਮੈਂ ਛੋਟਾ ਜਿਹਾ ਸ਼ੂਟ ਕਰਿਆ ਸੀਗਾ।
ਉਹਦੀ ਤੁਸੀਂ ਸਰਪ੍ਰਾਈਜ਼ ਦੱਸਤਾ?
ਨਹੀਂ, ਹਲੇ ਕਿਸੇ ਨੂੰ ਕੋਈ ਸਰਪ੍ਰਾਈਜ਼ ਨਹੀਂ ਪਤਾ, ਹੌਲੀ ਹੌਲੀ ਸਰਪ੍ਰਾਈਜ਼ ਪਤਾ ਚੱਲੂਗਾ।
ਸ਼ਾਇਦ ਕੱਲ ਪਤਾ ਚੱਲ ਜਾਵੇ।
ਸ਼ਾਇਦ ਪਰਸੋਂ ਪਤਾ ਚੱਲ ਜਾਵੇ, ਪਰਸੋਂ ਚੌਥੇ ਪਤਾ ਚੱਲੂਗਾ ਤਾਂ। ਸੋ ਬਾਕੀ ਬਸ ਹੁਣ ਆਪਾਂ ਰੋਟੀ ਰਾਟੀ ਲਾ ਲੈਂਦੇ ਆ। ਬਸ ਹੁਣ ਮੈंने ਪਾਠ ਕਰਨਾ, ਮੇਰਾ ਪਾਠ ਵੀ ਨਹੀਂ ਹੋਇਆ, ਫਿਰ ਮੈਂ ਰੋਟੀ ਲਾਉਣ ਦੇ ਟਾਈਮ ਹੀ ਪਾਠ ਕਰ ਲੈਂਦੀ ਹੁੰਦੀ ਹਾਂ, ਫਿਰ ਮੇਰੇ ਕੋਲ ਟਾਈਮ ਨਹੀਂ ਲੱਗਦਾ।
ਰੋਟੀ ਜਮੀ ਗੋਲ।
ਹੌਲੀ ਹੌਲੀ ਗੋਲੇ ਹੋ ਜਾਊਗਾ।
ਸਬਜ਼ੀ ਥੋੜੀ ਜਿਹੀ ਬੈਟਰ ਲੱਗ ਰਹੀ ਹੈ।
ਹੌਲੀ ਹੌਲੀ, ਜਦ ਤੱਕ ਘਿਓ ਨਹੀਂ ਛੱਡਦੀ, ਜਦ ਤੱਕ ਨਹੀਂ ਇਹਨੂੰ ਛੱਡਣਾ। ਇੱਧਰ ਪਰੇ ਹਟੀ ਪੁੱਤ ਮੇਰੇ ਇੱਧਰ। ਸੋ ਬਾਕੀ ਵੀਡੀਓਜ਼ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ।
ਸਬਸਕ੍ਰਾਈਬ ਮਤ ਭੂਲਣਾ ਕਭੀ।
ਸਬਸਕ੍ਰਾਈਬ ਵੀ ਕਰਿਓ। ਬਾਕੀ ਸ਼ਾਇਦ ਕੱਲ ਨੂੰ ਮੇਰੇ ਗਗਨਵੀਰ ਦੀਦੀ ਆਣਗੇ, ਹਿੰਦਾ ਵਾਲੇ ਦੀਦੀ, ਹਿੰਦਾ, ਹਾਂ ਹਿੰਦਾ ਹੋ ਰਿਹਾ। ਸੋ ਬਾਕੀ ਹੁਣ ਆਪਾਂ ਮਿਲਦੇ ਹਾਂ ਜੀ ਆਪਣੇ ਨੈਕਸਟ ਵਲੌਗ।
ਆਂਟੀ, ਕੀ ਕਰ ਰਹੇ ਹੋ?
ਹਾਂ।
ਕੀ ਕਰ ਰਹੇ ਹੋ?
ਸਮਰਾਲੇ ਵਾਲੇ ਆ ਰਹੇ ਨੇ। ਦਾਲ ਅਸੀਂ ਬਣਾ ਲਈ, ਦਾਲ ਅਸੀਂ ਬਣਾ ਲਈ, ਦਾਲ ਸਬਜ਼ੀ ਬਣਾਈ ਆ ਆਲੂ ਮਟਰ, ਤੇ ਇੱਕ ਭੁਰਜੀ ਅੰਦਰ ਬਣ ਗਈ, ਉਹ ਨੀਤੂ ਨੇ ਬਣਾਤੀ, ਬਾਹਰ ਮੈਂ ਬਣਾਤੀ। ਬਸ ਹੁਣ ਰੋਟੀਆਂ ਰਹਿ ਗਈਆਂ।
ਉਹ ਮੈਂ ਕਲਿੱਪ ਵਿਖਾ
ਬਣਾ ਦੇਣੀ।
ਹੁਣ ਮੈਂ ਪਹਿਲਾਂ ਭੂਜੀ ਕੋਲ ਗਈ, ਹੁਣ ਤੁਹਾਡੇ ਕੋਲ, ਹੁਣ ਮੈਂ ਦਾਦੂ ਕੋਲ ਜਾਵਾਂ।
ਠੀਕ ਆ।
ਚਲੋ ਗਾਇਸ, ਆਪਾਂ ਵੇਖਦੇ ਹਾਂ ਮੇਰੇ ਦਾਦੂ ਕੀ ਕਰ ਰਹੇ ਨੇ। ਬਾਹਰ ਬੈਠੇ ਨੇ। ਦਾਦੂ, ਕੀ ਕਰ ਰਹੇ ਹੋ? ਕੀ ਕਰ ਰਹੇ ਹੋ?
ਕਿਹਨੂੰ?
ਤੁਸੀਂ।
ਮੈਂ ਤਾਂ ਕੁਝ ਨਹੀਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਮੈਂ ਕਹਿ ਰਹੀ ਤੁਸੀਂ ਕਰ ਕੀ ਰਹੇ ਹੋ?
ਅੱਛਾ, ਮੈਂ ਫਿਰ ਕਹਿੰਦੀ ਕੀ ਕਹਿ ਰਹੇ ਹੋ?
ਓ।
ਮੈਂ ਇਸ ਟਾਈਮ ਅਮਰੀਕਾ ਗਿਆ ਹੋਇਆ ਸੀ।
<laughs> ਉਹ ਵੀ ਫੋਨ 'ਚ?
ਯੈਸ।
ਦਾਦੂ ਕਿਸੇ ਨੂੰ ਵੀ ਆਪਣੇ 15 ਪ੍ਰੋ ਮੈਕਸ ਨੂੰ ਹੱਥ ਤੱਕ
ਹਾਂ, 500 GB।
ਨਾ ਇੱਧਰ ਦਾਲ ਧਰੀ ਹੋਈ।
ਦਾਲ ਦੇਖਦੇ ਹਾਂ ਕਿੰਨੀ ਕੁ ਬਣ ਗਈ।
ਆਲੂ ਮਟਰ।
ਚੱਲ ਬਣੀ ਜਾਣ ਦੇ, ਆਪਾਂ ਚੱਲੀਏ। ਓਏ।
ਲੋ ਜੀ, ਭਾਬੀ ਮੇਰੀ ਹੋਣੀ ਆ ਗਏ ਨੇ। ਮੈਂ ਪਹਿਲਾਂ ਉਹਨਾਂ ਤੋਂ ਪਰਮਿਸ਼ਨ ਲਈ ਵੀ ਮੈਂ ਵਲੌਗ ਬਣਾ ਲਵਾਂ, ਮੈਨੂੰ ਡਰ ਲੱਗਦਾ ਹੈ ਨਾ ਅੰਮਾ। ਕਈ ਵਾਰ ਕਈ ਪਰਸਨ ਨੂੰ ਵਧੀਆ ਨਹੀਂ ਲੱਗਦਾ ਹੁੰਦਾ।
ਬਾਕੀ ਬਸ ਭਾਬੀ ਹੋਣੀ ਬੈਠੇ ਨੇ ਉੱਥੇ, ਨਵੂ ਕੈਮਰਾਮੈਨ ਬਣਾਈਏ ਕਿਉਂਕਿ ਅਸੀਂ ਸੋਚਿਆ
ਮੈਂ ਤਾਂ ਰੋਜ਼ ਹੀ ਕੈਮਰਾਮੈਨ ਬਣਦੀ ਹਾਂ, ਪਰ ਅੱਜ ਦੀ ਕੀ ਲੋੜ ਸੀ, ਹਨਾ?
ਕੋਈ ਨਾ, ਕੋਈ ਨਾ। ਤੇ ਬਾਕੀ ਜਦ ਆਪਾਂ ਹੁਣ ਰੋਟੀ ਦਿੰਦੇ ਆ।
ਇਹਦੇ ਵਿੱਚ ਕੋਈ ਸਪੈਸ਼ਲ ਚੀਜ਼ ਧਰੀ ਹੋਈ ਆ।
ਭੁਰਜੀ ਬਣਾਈ ਹੈ, ਫਿਰ ਅਸੀਂ ਸੋਚਿਆ ਵੀ ਸਾਗ ਕਰ ਦਿੰਦੇ ਆ ਨਾਲ। ਬਸ ਢੱਕ ਦੇਣਾ, ਉਹ ਇਹਦੀ ਭਾਫ ਨਿਕਲਦੀ ਆ। ਓਹੋ, ਤੇ ਉਧਰ ਨਵੂ, ਉਧਰ ਦਿਖਾ ਕੇ ਆ ਸਭ ਨੂੰ।
ਨਾ, ਉਹਨੇ ਅੱਜ ਕਚੌਰੀ ਖਾਣੀ ਸੀ, ਮੁੱਕਰ ਗਈ।
ਮੁੱਕਰ ਗਈ।
ਮੈਂ ਨਹੀਂ ਕਿਹਾ ਸੀਗਾ। ਮੈਂ ਕਦੋਂ ਕਿਹਾ ਸੀ?
ਵੀਡੀਓ ਬਣਦੀ ਹੈ।
ਮੈਂ ਕਦੋਂ ਕਿਹਾ ਸੀਗਾ?
ਦੁਪਹਿਰੇ ਗੱਲ ਹੋਈ ਤੁਹਾਡੇ ਨਾਲ, ਤੁਸੀਂ ਕਚੌਰੀਆਂ ਬਣਾਵਾਂਗੇ।
ਕਚੌਰੀਆਂ ਜਿਹੜਾ
ਚਲ ਅਗਲੀ ਵਾਰ, ਅਗਲੀ ਵਾਰ ਪੱਕਾ ਸਹੀ, ਅਗਲੀ ਵਾਰ ਹੈ ਨਾ, ਅਗਲੀ ਵਾਰ ਪੱਕਾ।
ਠੀਕ ਹੈ, ਅਗਲੀ ਵਾਰ ਠੀਕ ਹੈ, ਪਰ ਮੈਂ ਕਿਹਾ ਨਹੀਂ ਸੀਗਾ।
ਠੀਕ ਹੈ, ਚਲ ਮੰਨ ਲੈਂਦੇ।
ਬੀਬੀ ਵਿਚਾਰੀ ਸਾਡੀ ਰੋ ਪਈ ਹੈ ਨਾ ਬੀਬੀ?
ਕਿਉਂ ਰੋਂਗੀ ਬੀਬੀ?
ਓ ਬੀਬੀ, ਇੱਧਰ ਨੂੰ ਇੱਕ ਵਾਰ।
ਅੱਛਾ। ਇਹ ਖੜੀ ਮਗਰ। ਹਾਂ, ਕਹਿੰਦੀ ਕਿਉਂ ਰੋਟੀ ਮੈਂ ਦਊਂਗੀ? ਠੀਕ ਹੈ ਫਿਰ, ਠੀਕ ਹੈ। ਕਹਿੰਦੀ ਕਿਉਂ ਰੋਟੀ ਮੈਂ ਦਊਂਗੀ? ਮੈਂ ਦਊਂਗੀ। ਆਪਣਾ ਤਾਂ ਆਪਣਾ ਹੀ ਹੈ। ਹੋਰ ਗਿਆਨੀ ਹੋਰ ਠੀਕ ਹੈ? ਗਿਆਨੀ।
ਹਾਂ ਜੀ, ਹਾਂ, ਠੀਕ ਹੈ।
ਆਇਆ ਨਾ?
ਠੀਕ ਹੈ ਨਾ, ਹਾਂ, ਮਾਰ ਦੇ ਗੇੜਾ।
ਹਾਂ, ਬੀਬੀ ਕੋਲ ਤਾਂ ਆ ਜਾਂਦਾ।
ਸੋ ਗਾਇਸ, ਇੱਧਰ ਸਾਗ ਧਰਿਆ ਜਾ ਰਿਹਾ ਹੈ ਨਾ ਆਂਟੀ?
ਹਾਂਜੀ। ਇੱਧਰ ਮਿਰਚ ਦਾ ਅਚਾਰ ਧਰਿਆ ਜਾ ਰਿਹਾ ਗਾਇਸ। ਅੱਜ ਮੈਂ ਕਰੀ ਹੈ ਮੇਰੇ ਵੀਰੇ ਤੇ ਮੇਰੀ ਭਾਬੀ ਨੂੰ ਰੋਟੀ। ਤੇ ਬਾਕੀ ਤੁਸੀਂ ਦੱਸਿਓ ਸਾਡੀ ਰੋਟੀ ਕਿਵੇਂ ਆ। ਅਸੀਂ ਮਿੱਠੇ ਦੀ ਜਗ੍ਹਾ ਤੇ ਕਰ ਰਹੇ ਹਾਂ ਗੁੜ, ਕਿਉਂਕਿ ਗੁੜ ਵਧੀਆ ਸਭ ਨੂੰ।
ਮਿੱਠਾ ਅਸੀਂ ਖਾ ਕੇ ਆਏ ਹਾਂ, ਬਹੁਤ ਖਾਧਾ ਵਾ, ਕਹਿੰਦੇ ਜੀ ਨਹੀਂ ਕਰਦਾ।
ਆਂਟੀ ਹੁਣ ਪੂਜੀ ਹੁਣ ਸਾਰਾ ਦਿਨ ਗਾਇਸ ਗਾਇਸ ਹੋਈ ਜਾ ਰਿਹਾ।
ਆ ਇਹਨਾਂ ਦੇ ਨਾਲ ਧਰ ਦੀ।
ਬਸ ਆ ਮੈਂ ਰੱਖਦੀ ਹਾਂ।
ਪਹਿਲਾਂ ਫੋਟੋ ਖਿੱਚ।
ਆ ਮੈਨੂੰ ਫੜਾ ਦਿਓ। ਮੇਰੀ ਚੱਪਲਾਂ ਨਾਲ।
ਆ ਕਾਰਡ ਤਾਂ ਉਹਦੇ ਵਿੱਚ ਪਾ ਦੂੰਗੀ।
ਆ ਪਾਇਓ ਆਂਟੀ, ਮੈਂ ਫੋਟੋ।
ਕਾਰਡ ਤਾਂ ਇਹਦੇ ਵਿੱਚ ਪਾ ਦੂੰਗੀ।
ਹਾਂਜੀ।
ਆ ਪਰਸ ਚ ਪਾ। ਨਿੱਤੂ ਦਾ ਸਟੇਟਸ ਪਾ।
ਮੇਰੇ ਉਹ ਭੇਜ ਦਿਓ ਲਿੰਕ ਜੇ ਉਹ ਕਿਆ ਹੁੰਦਾ ਦੇਖੋ।
ਹਾਂਜੀ ਹਾਂ, ਮੈਂ ਭਾਬੀ ਨੂੰ ਭੇਜ ਦੂੰਗੀ।
ਮੈਂ ਤਾਂ ਉਹਨਾਂ ਨੇ ਕਿਹਾ, ਮੈਂ ਤਾਂ ਪਹਿਲਾਂ ਗੁਰਦਾਸਪੁਰ ਕਹਿਣ ਲੱਗ ਪਏ। ਮੈਂ ਕਿਹਾ ਗੁਰਦਾਸਪੁਰ ਤਾਂ ਸਾਡੇ, ਤੁਸੀਂ ਬਹੁਤ ਵਧੀਆ ਮਿਲੇ ਉਹਨਾਂ ਨੂੰ, ਐਂ ਕਰੇ। ਫਿਰ ਦੂਜੇ ਦਿਨ ਜਾ ਕੇ ਦੇਖਿਆ ਉਹਨਾਂ ਨੇ, ਦੂਜੇ ਦਿਨ ਫਿਰ ਗੁਰਦੁਆਰੇ ਕਹਿੰਦੇ ਨਹੀਂ ਬਖਸ਼ੇ ਪਟਿਆਲੇ। ਮੈਂ ਕਿਹਾ ਉਹ ਤਾਂ ਸਾਡੇ ਆਪਣੇ ਆ। ਫਿਰ ਮੈਂ ਕਿਹਾ ਕਹਿੰਦੇ ਆ ਜਾਓ ਸਾਰੇ, ਆ ਜਾਓ, ਆ ਜਾਓ, ਆ ਜਾਓ ਤੁਸੀਂ ਵੀ ਆ ਜਾਓ।
ਆ
ਜਾਓ, ਆ ਜਾਓ, ਪਹਿਲਾਂ ਤੁਸੀਂ ਦੋਨੋਂ ਕਰੋ, ਫਿਰ ਪੂਰੇ ਪੂਰੇ ਸਾਰੇ ਕਰਵਾ ਲਓ, ਦੋਨੋਂ ਕਰ ਲਓ।
ਅੱਛਾ।
ਕੈਮਰਾ ਸਾਹਿਬ, ਬਸ ਬਹੁਤ ਹੋ ਗਿਆ। ਉਧਰ ਖਿੱਚੋ। ਹਾਂ, ਮੈਨੂੰ ਦੇਖ ਰਹੀ ਆ।
ਸਾਰੇ ਆ ਜਾਓ, ਸਾਰੇ ਆ ਜਾਓ।
ਇਹਨੂੰ ਦੂਜੇ ਲੋਟ ਕਰ ਲਾ।
ਨਹੀਂ, ਨਹੀਂ।
ਏਦਾਂ।
ਨਹੀਂ, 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 ਬਾਅਦ ਚ, ਬਾਅਦ ਚ।
ਬਸ।
ਆ ਜਾਓ ਸਾਰੇ, ਆ ਜਾਓ ਨਾ, ਆ ਜਾਓ।
ਸਾਰੇ ਚ ਐਡਾ ਕੈਮਰਾ ਤਕੜਾ ਨਹੀਂ ਹੈਗਾ ਇਹ।
ਹੋ ਜਾਊਗਾ।
ਉਹ ਹੋ ਜਾਓ ਤੁਸੀਂ।
ਜਾ। ਮਾਮੀ ਜੀ, ਪਾਪਾ ਨੂੰ ਬੁਲਾਓ।
ਪਾਪਾ ਵੀ ਆ ਗਏ, ਆ ਜਾਓ, ਆ ਜਾਓ।
ਇੱਧਰ ਹੋ ਜਾਓ, ਇੱਧਰ ਹੋ ਜਾਓ।
ਇੱਧਰ ਆ
ਉਹ ਤੂੰ ਜਾ।
ਤੁਸੀਂ ਵੀ ਆ ਜਾਓ, ਆ ਜਾਓ, ਆ ਜਾਓ।
ਜਾ, ਜਾ।
ਇੱਕ ਇੱਕ ਕਰਕੇ ਵਾਰੀ ਵਾਰੀ ਤੁਸੀਂ ਵੀ ਆ ਜਾਓ, ਪਹਿਲੇ ਪਾਪਾ ਨੂੰ ਦੇ ਦਿਓ, ਫਿਰ
ਮੈਂ ਦੇਖੇ ਤੇ ਪ੍ਰੀਤ ਨੂੰ।
ਜਾ, ਤੂੰ ਜਾ ਪਹਿਲੇ ਪਾਪਾ, ਪਾਪਾ ਗੋ ਗੋ।
ਆ ਜਾਓ। ਤੁਸੀਂ ਨਹੀਂ ਆਣਾ? ਤੁਸੀਂ ਅੱਗੇ ਆ ਜਾਓ।
ਮੈਂ ਵੀਡੀਓ ਆ।
ਬਈ ਵੀਡੀਓ।
ਮੈਂ ਵੀਡੀਓ ਮੈਨ ਆ।
ਅੱਛਾ, ਵੀਡੀਓ ਮੈਨ ਹੈ, ਅੱਛਾ ਚਲੋ।
ਦਾਦੂ, ਥੋੜਾ ਇੱਧਰ ਨੂੰ।
ਆ ਜਾ, ਇੱਧਰ ਆ।
ਤੁਸੀਂ ਵੀ ਇੱਧਰ ਨੂੰ। ਮੰਮੀ ਪਿੱਛੇ, ਤੁਸੀਂ ਪਿੱਛੇ ਹੋ।
ਐਡਾ ਵੱਡਾ ਕੈਮਰਾ ਵੀ ਨਹੀਂ ਹੈਗਾ ਜਿੰਨੇ ਬੰਦੇ ਨੇ।
ਪਿੱਛੇ ਨਹੀਂ ਆ।
ਅੱਧੇ ਅੱਧੇ ਖਿੱਚ ਲਾ।
ਆ ਜਾਓ ਨਾਲ ਦੇ ਨੂੰ।
ਗੇਟ ਖੋਲੋ।
ਗੱਲ ਤਾਂ ਸਹੀ ਆ।
ਆਪ ਟੇਢੀ ਹੋਈ ਜਾਂਦੀ ਆ, ਆਪ ਨਹੀਂ ਪਿੱਛੇ ਹੋ ਰਹੀ, ਦੇਖ ਲਾ।
ਉਹ ਦਰਵਾਜ਼ਾ ਬੰਦ।
ਦਰਵਾਜ਼ਾ ਉਹ ਖਿੱਚ।
ਹਾਂ, ਚਲੋ ਹੁਣ ਤੁਸੀਂ ਵੀ ਆ ਜਾਓ।
ਲਿਆ, ਲਿਆ, ਲਿਆ,
ਤੁਸੀਂ ਵੀ ਆ ਜਾਓ, ਤੁਸੀਂ ਵੀ ਆ ਜਾਓ।
ਹਾਂਜੀ, ਦੇ ਮੈਂ ਖਿੱਚਾਂ।
ਹਾਂ, ਉੱਥੇ ਥੋੜ੍ਹੇ ਜਿਹੇ ਇਕੱਠੇ ਜਿਹੇ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ।
ਆਹ ਦੇਖ।
ਦੇਖ ਲਓ, ਸਾਨੂੰ ਦੋਨਾਂ ਨੂੰ ਪਤਾ ਸੀ।
ਮੈਂ ਅਸੀਂ ਐਂਡਰੋਇਡ ਯੂਜ਼ ਸਾਨੂੰ ਨਹੀਂ ਪਤਾ।
ਹਾਂ,
ਨਵ ਆ ਜਾ।
ਮੈਂ ਖੜੇ ਹੋ ਮਾੜੇ ਕੋਲ।
ਇੱਧਰ ਪਿੱਛੇ ਹੋ ਜਾਓ ਤੁਸੀਂ, ਫੇਰ ਉਹੀ ਗੱਲ ਆ।
ਬਸ ਇੱਥੇ ਆ ਰਹੀ ਹੈ ਪੂਰੀ ਫੋਟੋ ਵਧੀਆ।
ਦਰਸ਼ਨ ਆ ਜਾਓ।
ਨਾ ਕੋਈ ਨਹੀਂ, ਮੈਂ ਇੱਕ ਵਾਰੀ ਠੀਕ ਆਈ।
ਸਹੀ ਹੈ, ਸਹੀ ਹੈ, ਫੋਟੋ ਸਹੀ ਹੈ।
ਚੱਲ ਹੁਣ ਤੂੰ ਫੋਨ ਕਰ ਲਿਆ ਕਰੀਂ ਬਸ।
ਹਾਂਜੀ, ਮੈਂ
ਨਾ, ਮੇਰੀ ਹੋ ਗਈ ਫੋਟੋ, ਹੋ ਗਈ।
ਚੱਲ ਕੱਲ੍ਹ ਨੂੰ ਏਅਰਪੋਰਟ ਜਾ ਕੇ ਫੋਨ ਕਰ ਲਿਓ।
ਹਾਂਜੀ।
ਲਗਭਗ ਅਸੀਂ ਨੇੜੇ ਤੇੜੇ ਹੋਣਾ।
ਨੇੜੇ ਤੇੜੇ ਹੀ ਹੋਣਾ ਸੀ, ਅਸੀਂ ਉੱਥੇ।
3 ਵਜੇ ਤੁਸੀਂ ਕਹਿੰਦੇ, 3 ਵਜੇ ਅਸੀਂ ਜਾਣਾ।
ਠੀਕ ਹੈ ਜੀ।
ਤੁਸੀਂ ਕੱਲ੍ਹ ਨੂੰ ਜਾਣਾ?
ਹਾਂਜੀ।
ਹਾਂਜੀ, ਹਾਂਜੀ।
ਠੀਕ ਹੈ। ਕੱਲ੍ਹ ਸ਼ਾਮ?
ਕੱਲ੍ਹ ਸ਼ਾਮ, ਹਾਂਜੀ। ਉਹਨਾਂ ਦੀ ਪਰਸੋਂ ਸਵੇਰ ਦੀ ਉਹਨਾਂ ਦੀ ਉੱਥੇ ਮਿਲਾਂਗੇ ਤਾਂ ਹੀ ਨਾ। ਮੈਂ ਤਾਂ ਹੀ ਕਹਿੰਦੀ ਉੱਥੇ ਮਿਲ, ਕਹਿੰਦੇ ਫਿਰ ਇੱਥੇ ਨਹੀਂ ਆਣਾ। ਮੈਂ ਕਿਹਾ ਇੱਥੇ ਤਾਂ ਵੱਖਰਾ ਆਣਾ, ਉੱਥੇ ਤਾਂ ਵੱਖਰਾ ਮਿਲਣਾ।
ਇਹਦਾ ਟਾਈਮ ਤੇ 3 ਵਜੇ ਦਾ ਐਂਟਰੀ ਦੇ ਟਾਈਮ ਹੈ।
ਤੁਸੀਂ ਵੀ ਜਾ ਰਹੇ ਹੋ ਮਾਮੀ ਜੀ ਬਾਹਰ ਕਿਤੇ?
3 ਵਜੇ ਇਹਨਾਂ ਦੀ ਐਂਟਰੀ।
ਹੈ ਮਾਮੀ ਜੀ?
ਅਮਰੀਕਾ ਲਈ ਜਾ ਰਹੇ ਆ।
ਤੁਸੀਂ ਵੀ ਜਾ ਰਹੇ ਹੋ ਕਿਤੇ?
ਏਅਰਪੋਰਟ।
ਏਅਰਪੋਰਟ ਤੱਕ ਜਾ ਰਹੇ ਨੇ।
ਏਅਰਪੋਰਟ ਤੇ ਜਾ ਰਹੇ।
ਮਾਮਾ ਜੀ ਦੇ ਮੁੰਡਾ।
ਡੈਡੀ ਜੀ ਦੇ ਮਾਮਾ ਜੀ ਹੁਣ ਜਾ ਰਹੇ ਨੇ।
ਅਮਰੀਕਾ ਵਾਲੇ, ਉਹ ਨਹੀਂ ਜਾਣਾ।
ਮਾਮਾ ਜੀ ਹੁਣ, ਡੈਡੀ ਜੀ ਦੇ ਨਾਨਕੇ।
ਅੱਛਾ।
ਹਾਂ, ਉਹਨਾਂ ਦੀ ਪਰਸੋਂ, ਉਹਦੀ ਵੀ ਪਰਸੋਂ ਦੀ ਫਲਾਈਟ ਹੈ।
ਠੀਕ।
ਉਹਨਾਂ ਨੂੰ ਲਿਆਉਣ ਛੱਡਣ ਦਾ ਮੈਂ ਹੀ ਕਰਦਾ।
ਠੀਕ ਆ ਜੀ, ਵਧੀਆ।
ਮੈਂ ਉੱਥੇ
ਉਹ ਕਹਿੰਦੇ ਅਸੀਂ ਹੁਣ ਗਏ ਸੀ, ਹਾਂਜੀ।
ਮੈਂ ਮਾਮਾ ਜੀ ਨੂੰ ਦੇਖਦੀ ਸੀ, ਮੈਂ ਮਿਲੂਗਾ ਮੈਨੂੰ।
ਨਹੀਂ, ਉਹ ਮੂਹਰੇ ਸੀ।
ਇਹ ਆਏ ਨਹੀਂ ਨਾ ਮੂਹਰੇ।
ਅੱਛਾ, ਸਾਡਾ ਟਾਈਮ ਲੈ ਕੇ।
ਮਾਮਾ ਜੀ ਹਜੇ ਇੰਨਾ ਪਿਛਲੀ ਵਾਰ ਕਹਿੰਦੇ ਸੀ, ਇਸ ਵਾਰ ਤਾਂ ਪਿਛਲੀ ਵਾਰ ਕਹਿੰਦੇ ਸੀਗੇ, ਪਿਛਲੀ ਵਾਰ ਕਹਿੰਦੇ ਸੀ ਮਾਮਾ ਜੀ, ਕਹਿੰਦੇ ਮੈਨੂੰ ਮਾਮੀ ਜੀ ਕਹਿੰਦੇ ਉੱਥੇ ਲੈ ਕੇ ਜਾਣਾ ਸੀ। ਕਹਿੰਦੇ ਮੈਨੂੰ ਲੈ ਕੇ ਚੱਲਿਓ। ਪਿਛਲੀ ਵਾਰ ਸਾਡਾ ਨਹੀਂ ਟਾਈਮ ਲੱਗਿਆ, ਇਸ ਵਾਰ ਉਹਨਾਂ ਦਾ ਨਹੀਂ ਟਾਈਮ ਹੁਣ। ਪਿਛਲੀ ਵਾਰ ਕਹਿ ਰਹੇ ਸੀਗੇ ਉਹ ਆਉਣਾ ਸੀ ਉਹਨਾਂ ਨੇ।
ਹੁਣ ਅਸੀਂ ਗਏ ਸੀਗੇ ਛੋਟੇ ਚੜਾਉਣ, ਤਾਂ ਉੱਧਰ ਜਾਏ ਨਾ ਮੁੜ ਕੇ ਇਹ ਸਾਡੀ ਦੇਹੀ
ਉਹ ਤਾਂ ਚਾਹੂਗੀ ਉਹੀ।
ਅੱਜ ਤੁਸੀਂ ਤਾਂ ਤੁਹਾਡੀ ਤਾਂ ਫੋਟੋ ਹੋਈ ਨਹੀਂ।
ਹਾਂਜੀ।
ਅੱਜ ਤੁਹਾਡੀ
ਅੱਛਾ, ਕੁੜੀ ਦੀ ਫੋਟੋ ਨਹੀਂ ਕੀਤੀ ਤੁਸੀਂ। ਸਹੀ ਨਾਲ ਹੋ ਜੀ ਯਾਰ।
ਆ ਜਾ।
ਖਿਚਾ ਲਈ ਮੈਂ ਤਾਂ।
ਇਹਨੇ ਲੜਨਾ ਨਾ ਤੁਹਾਡੇ ਨਾਲ ਸਾਰਿਆਂ ਨਾਲ ਵੀ। ਬਾਅਦ ਚ ਲੜਦਾ ਸੀ, ਸਹੀ ਗੱਲ ਆ। ਹਾਂ, ਇਹਨੇ ਸਾਨੂੰ ਪਤਾ।
ਬਹੁਤ ਲੜਦੀ ਆ ਮਾਮੀ ਜੀ ਅੱਜ।
ਰੱਖੀ ਹੈ। ਮੈਂ ਕਿਹਾ ਮੰਮਾ ਦੇ ਸੂਟ ਮੈਨੂੰ ਬਹੁਤ ਵਧੀਆ ਲੱਗੇ, ਮੈਂ ਚੱਕ ਲਈ ਸੀ ਮਾਰਕੀਟ ਤੋਂ ਕੱਲ, ਸਟਿਚ ਕਰਕੇ ਰੱਖੇ ਹੋਏ।
ਅੱਛਾ, ਅੱਛਾ, ਅੱਛਾ।
ਚਲੋ ਆ ਜਾਓ।
ਚਲੋ ਠੀਕ। ਹੁਣ ਇਹਨਾਂ ਦੇ ਵੀ ਉੱਥੇ ਵੀ ਜਾਣਾ ਅਨੰਦਪੁਰ ਸਾਹਿਬ ਡੇਰੇ ਤੇ।
ਡੇਰਾ ਨਹੀਂ ਹੈਗਾ ਵਾ। ਮੰਮੀ, ਤੁਸੀਂ ਤਾਂ ਗਲਤ ਕਹਿ ਗੁਰਦੁਆਰਾ।
ਅਸੀਂ ਤਾਂ ਜਿੰਦਰ ਦੇ ਡੇਰੇ ਜਾਣਾ ਸੀਗਾ। ਅਸੀਂ ਤਾਂ ਆਏ ਦੇ।
ਠੀਕ ਹੈ ਜੀ।
ਆਇਆ ਕਰੋ। ਮੈਂ ਤਾਂ ਤਾਂ ਹੀ ਕਹਿੰਦੀ, ਮੈਂ ਕਿਹਾ ਅਸੀਂ ਇਕੱਲੇ ਆਵਾਂਗੇ, ਕਹਿੰਦੀ ਨਹੀਂ ਅਸੀਂ ਵੀ ਆਵਾਂਗੇ ਨਾਲ। ਮੈਂ ਕਿਹਾ ਤਾਂ ਫਿਰ ਜਿਹੜੀ ਜਾਂਦੀ ਆ ਆਪ ਵਿੱਚੇ ਬੜੇ ਫੜੀ ਜਾਂਦੀ ਹੈ। ਕਹਿੰਦੀ ਅਸੀਂ ਵੀ ਆ ਜਾਵਾਂਗੇ, ਤਾਂ ਮੈਂ ਕਿਹਾ ਅਸੀਂ ਰਾਤ ਰਹਿਣ ਆਵਾਂਗੇ ਸਾਹਮਣੇ, ਕਹਿੰਦੀ ਅਸੀਂ ਵੀ ਆਵਾਂਗੇ।
ਹੁਣ ਚੱਲ, ਸਵੇਰੇ ਸਕੂਲ ਛੱਡ ਜਾਂਗੇ।
ਲੈ ਜਾਓ ਮਾਮਾ ਜੀ, ਬਹੁਤ ਤੰਗ ਕਰਦੀ ਆ ਇਹ।
ਇਹ ਹਾਂ ਨਵੂ, ਤੂੰ ਭੱਗ ਜਾ ਅੱਜ, ਪਰਸੋਂ ਨੂੰ ਆਪਾਂ ਮਿਲਾਂਗੇ ਤਾਂ ਸਹੀ, ਫਿਰ ਤੂੰ ਆ ਜੀ।
ਦਿੱਲੀ ਉਹ ਚੱਲੀ।
ਬਹੁਤ ਸਹੀ ਹੈ।
ਅੱਛਾ, ਆ ਜਾ, ਕੱਲ ਨੂੰ ਚੱਲਾਂਗੇ ਫਿਰ, ਆ ਜਾ।
ਹਾਂ, ਉਧਰੋਂ ਮਿਲਦੀ ਹੈ।
ਉਧਰੋਂ ਅਸੀਂ ਲੈ ਲਾਂਗੇ।
ਸਾਨੂੰ ਇੱਕ ਦਿਨ ਲਈ ਸ਼ਾਂਤੀ ਮਿਲ ਜੂ।
ਹਾਂ, ਕੱਲ ਦੀ ਛੁੱਟੀ ਹੈ।
ਆ ਪਰਸੋਂ ਨਹੀਂ ਦੀ ਛੁੱਟੀ ਹੋਣੀ ਫਿਰ, ਹੈਨਾ?
ਹਾਂਜੀ, ਤੇ ਪਰਸੋਂ ਛੁੱਟੀ ਕਰਵਾ ਲਈ।
ਅੱਛਾ ਵੀ ਛੁੱਟੀ।
ਹਿਸਾਬ ਕਿਤਾਬ ਲਾ ਕੇ।
ਠੀਕ ਹੈ।
ਠੀਕ ਹੈ ਜੀ।
ਥੋੜੇ ਦਿਨ ਅਸੀਂ ਇੱਥੇ ਜਾ ਕੇ ਫਿਰ ਪੰਜ ਚਾਰ ਦਿਨ ਗੱਲਾਂ ਕਰਦੇ ਰਹਿੰਦੇ, ਫਿਰ ਦੁਬਾਰਾ ਭੁੱਲ ਜਾਂਦੇ ਵੀ ਸ਼ੈ ਕਿੱਥੇ ਸੀਗੇ, ਫਿਰ ਕਿੱਦਾਂ। ਮੈਂ ਹੁਣ ਇਹਨੂੰ ਆਂਦੇ ਹੋਏ ਦੱਸਦੀ, ਮੈਂ ਕਿਹਾ ਸਾਰੇ ਇਕੱਠੇ ਹੋ ਜਾਂਦੇ, ਮੈਂ ਕਿਹਾ ਉੱਥੇ ਟਾਈਮ ਦਾ ਪਤਾ ਨਹੀਂ ਲੱਗਦਾ। ਹਾਂਜੀ।
ਠੀਕ ਆ।
ਇਹਨੂੰ ਸੁੱਤੀ ਪਈ ਨੂੰ ਨਾ ਕਿਤੇ ਛੱਡ ਆਇਓ।
ਨਹੀਂ ਨਹੀਂ।
ਛੱਡ ਕੇ ਆਣਾ ਪੱਕਾ। ਇਹ ਦੇਖ ਲੈ ਤੂੰ।
ਉੱਥੇ ਤਾਂ ਨਹੀਂ ਸੱਸ ਤੋੜ ਮੇਰਾ ਨਾਲ ਲੈ ਕੇ ਜਾਇਓ।
ਅੱਛਾ।
ਹਾਂ ਹਾਂ, ਚਲੇ ਜਾਓ।
ਹਾਂਜੀ ਹਾਂ, ਭੇਜਾਂਗੀ ਮੈਂ ਭਾਬੀ ਤੇ ਲਈ।
ਆਕਾਸ਼ ਨੂੰ ਵੀ ਚਲੇ ਜਾਓ, ਭੇਜ ਦਾਂਗੇ।
ਮੈਂ ਕਿਹਾ ਠੰਡ ਜਮਾਂ ਹੀ ਨਹੀਂ ਲੱਗਦੀ ਹੈਗੀ ਹਨਾ?
ਹਾਂਜੀ ਹਾਂ।
ਅੱਜ ਹਵਾ ਨਹੀਂ ਚੱਲੀ।
ਸਵੇਰੇ ਚ ਸੀਗੀ ਥੋੜੀ ਠੰਡ।
ਹਾਂਜੀ, ਸਵੇਰੇ ਬੱਦਲ।
ਖੇਤਾਂ ਸੀ ਮਤਲਬ ਆਹ ਹਾਲਾ ਸ਼ਹਿਰ ਦੇ ਵਿੱਚ ਦੱਸੋ ਉੱਥੇ ਤਾਂ।
ਸ਼ਹਿਰ ਤਾਂ ਗਰਮੀ ਪੂਰੀ।
ਹੋਰ ਵੀ ਨੀਗਾ ਵਧੀਆ।
ਹਾਂਜੀ ਹਾਂ, ਵਧੀਆ ਬੀਬੀ।
ਮਾਮਾ ਜੀ, ਤੁਹਾਨੂੰ ਛੱਡ ਕੇ ਕਿੱਥੇ ਚਲੇ ਗਏ? ਚਲੇ
ਉਹ ਕਹੇ ਰਹਿ ਆਪਣੀ ਭੈਣ ਕੋਲ।
ਬਹੁਤ ਵਧੀਆ ਗੱਲ ਆ।
ਲਾਤਾ ਮੈਨੂੰ।
ਠੀਕ ਆ, ਫਿਰ ਅਸੀਂ ਰੱਖ ਲਾਂਗੇ, ਕੱਢਿਆ ਹੋਇਆ। ਹਾਂ।
ਰਹਿ ਮਾਂ।
ਇਹ ਤਾਂ ਮਾਮਾ ਜੀ ਰੋਜ਼ ਕਚੌਰੀਆਂ ਮਿਲਿਆ ਕਰਨਗੀਆਂ।
ਨਾ ਨਾ ਕਰੇ, ਰੋਜ਼ ਕਰੀ ਮਿਲ ਗਿਆ ਚੜ੍ਹਨ ਲੱਗੇ ਗੱਡੀ ਤੇ। ਕਹਿੰਦੀ ਮਾਮਾ ਜੀ ਤੁਹਾਨੂੰ ਛੱਡ ਕੇ।
ਜਿੱਦਾਂ ਕੱਲ ਨੂੰ ਤੈਨੂੰ ਛੱਡ ਕੇ ਜਾਣਾ, ਮਾਮਾ ਜੀ ਨੂੰ ਛੱਡ ਦੇ।
ਸਾਡੇ ਨਾਲ ਸ਼ੋਰ ਹੈ, ਏਅਰਪੋਰਟ ਜਾਣਾ, ਦੇਖ ਲੈ।
ਇਹ ਸ਼ਹਿਰ ਛੱਡ ਦੇਣ ਤੈਨੂੰ।
ਨਵੂ ਦੇਖ ਲੈ, ਹਲੇ ਵੀ ਟਾਈਮ ਓਏ। Bye bye.
ਸੁਭਾਅ ਤਾਂ ਹਸਮੁਖ ਹੈ।
ਹਸਮੁਖ।